ਪਿਆਜ਼ ਗਰੀਬ ਦੀ ਕਸਤੂਰੀ ਹੈ, ਕਫ ਦਾ ਤਾਂ ਵੈਰੀ ਹੈ। ਦਮੇ ਦਾ ਤਾਂ ਦੁਸ਼ਮਣ ਹੈ, ਦਮੇ ਤੇ ਕਫ ਲਈ ਤੇ ਪਰਮਾਣੂ ਬੰਬ ਹੈ। ਤੇ ਪਿਆਜ਼ ਦੀ ਇੱਕ ਸਾਇੰਸ ਹੈ, ਬਹੁਤ ਸ਼ਾਨਦਾਰ ਸਾਇੰਸ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸੀ। ਲੇਕਿਨ ਅੱਗੇ ਅਸੀਂ ਮਾਡਰਨ ਹੋ ਗਏ ਤੇ ਅਸੀਂ ਬਜ਼ੁਰਗਾਂ ਨੂੰ ਪਾਸੇ ਕਰਤਾ। ਉਹੀ ਪਿਆਜ਼ ਤੁਹਾਡੇ ਲਈ ਦਵਾਈ ਹੈ, ਉਹੀ ਪਿਆਜ਼ ਤੁਹਾਡੇ ਲਈ ਜ਼ਹਿਰ ਹੈ।
ਕਿਵੇਂ?
ਯੈਸ, ਅਗਰ ਤਾਂ ਉਹ ਮੁੱਕੀ ਮਾਰ ਕੇ ਭੰਨ ਲਿਆ ਤਾਂ ਦਵਾਈ ਹੈ। ਅਗਰ ਚਾਕੂ ਨਾਲ ਕੱਟ ਲਿਆ ਤਾਂ ਉਹ ਜ਼ਹਿਰ ਹੈ।
ਫਿਰ ਅੱਜ ਕੱਲ੍ਹ ਤਾਂ ਜ਼ਹਿਰ ਹੀ ਖਾਂਦੇ ਆ ਲੋਕ।
ਨੈਚੁਰਲੀ ਉਹਦੇ ਅੰਦਰਲੀ, ਹੁਣ ਜ਼ਹਿਰ ਹੈ ਕਿਹੜੀ ਚੀਜ਼?
ਜੀ ਜੀ।
ਇਹ ਮੈਂ ਨਹੀਂ ਕਹਿ ਰਿਹਾ, ਸਵਿਟਜ਼ਰਲੈਂਡ ਔਰ ਨੀਦਰਲੈਂਡ 'ਚ ਬਕਾਇਦਾ ਇਹਦੇ ਤੇ ਰਿਸਰਚ ਹੋਈ ਹੈ।
ਅੱਛਾ ਜੀ।
ਹਾਂ
ਜੀ। ਪਿਆਜ਼ ਕੱਟਣ ਤੇ?
ਕੱਟਣ ਤੇ।
ਓਕੇ।
ਪਿਆਜ਼ ਦਾ ਜਿਹੜਾ ਅੰਦਰਲਾ ਹਿੱਸਾ ਹੈ, ਹੁਣ ਧਿਆਨ, ਪਿਆਜ਼ ਦਾ ਜਿਹੜਾ ਅੰਦਰ ਦਾ ਹਿੱਸਾ ਹੈ ਨਾ, ਬਹੁਤ ਡੀਪ ਜਿਹੜਾ ਸੈਂਟਰ 'ਚ ਹਿੱਸਾ ਹੁੰਦਾ, ਉਹ ਅਲਸਰ ਵਾਸਤੇ ਤੇ ਹਾਰਟ ਵਾਸਤੇ ਵਰਦਾਨ ਹੈ। ਅੰਦਰ ਜਿੰਨਾ ਮਰਜ਼ੀ ਅਲਸਰ ਹੋਵੇ। ਪਲੱਸ 1 ਗ੍ਰਾਮ ਪਿਆਜ਼ ਜਿਹੜਾ ਬੰਦਾ ਰੋਜ਼ ਖਾਂਦਾ, ਉਹ ਨਾਰਮਲ ਬਾਡੀ ਸਟਰਕਚਰ ਨਾਲੋਂ ਉਹਦੀ ਹੱਡੀ 17% ਜ਼ਿਆਦਾ ਮਜ਼ਬੂਤ ਹੋਏਗੀ। ਜਿਹੜਾ ਨਹੀਂ ਖਾਂਦਾ ਉਹਦੇ ਨਾਲੋਂ ਜ਼ਿਆਦਾ। 1 ਗ੍ਰਾਮ, ਤੇ ਆਪਾਂ ਤਾਂ 5 ਗ੍ਰਾਮ ਪਿਆਜ਼ ਵੈਸੇ ਖਾ ਜਾਂਦੇ ਹਾਂ। ਪਰ ਉਹ 5 ਤੋਂ 10 ਗ੍ਰਾਮ ਜਿਹੜਾ ਬੰਦਾ ਖਾਣ ਦਾ ਸ਼ੌਕੀਨ ਖਾਂਦਾ ਹੈ, ਠੀਕ ਹੈ। ਉਹਦੀ ਅੰਦਰ ਦੀ ਜਿਹੜੀ, ਜਿੱਥੇ ਹੁਣ ਅੰਦਰ ਤੱਕ ਜਦੋਂ ਪਿਆਜ਼ ਆਣਾ ਨਾ, ਉਹਦੇ ਅੰਦਰ ਲੇਅਰ ਦਿੱਤੀਆਂ, ਝਿੱਲੀਆਂ
ਦਿੱਤੀਆਂ, ਬਿਲਕੁਲ।
ਉਹ ਝਿੱਲੀ ਨਹੀਂ ਤੁਸੀਂ ਖਾਣੀ। ਹੁਣ ਉਸ ਝਿੱਲੀ ਨੂੰ ਬਾਹਰ ਕੱਢ, ਦੇਖੋ ਮੈਂ ਅੱਜ ਕਿਹਾ ਕਿ ਸਵਿਟਜ਼ਰਲੈਂਡ ਦੀ ਰਿਸਰਚ ਹੈ, ਨੀਦਰਲੈਂਡ ਦੀ ਰਿਸਰਚ ਹੈ, ਆਪਾਂ ਇਹ ਬੋਲ ਰਹੇ ਹਾਂ। ਹੋ ਸਕਦਾ ਕਿ ਹੁਣ ਮੈਂ ਸਵਿਟਜ਼ਰਲੈਂਡ ਜਾਂ ਨੀਦਰਲੈਂਡ ਦਾ ਨਾਮ ਲੈਤਾ ਤੇ ਸੁਣਨ ਵਾਲੇ ਥੋੜ੍ਹੇ ਜ਼ਿਆਦਾ ਕੰਨ ਖੋਲ੍ਹ ਕੇ ਸੁਣਨ, ਸਾਨੂੰ ਗੋਰੇ ਪਸੰਦ ਹੈ, ਠੀਕ ਹੈ, ਗੋਰੇ ਦੀ ਰਿਸਰਚ ਪਸੰਦ ਹੈ। ਤੇ ਇਹ ਕਿਹਾ ਹੁੰਦਾ ਸਾਡੇ ਬਾਪੂ ਨੇ ਕਿਹਾ ਸੀ, ਸਾਡੇ ਵੈਦ ਨੇ ਕਿਹਾ ਸੀ, ਕਿਸੇ ਨੇ ਯਕੀਨ ਨਹੀਂ ਕਰਨਾ। ਬਟ ਸਾਡੇ ਵੈਦ, ਸਾਡੇ ਬਜ਼ੁਰਗ ਇਵੇਂ ਹੀ ਖਾਂਦੇ ਰਹੇ। ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਨਾ, ਮੈਂ ਹਮੇਸ਼ਾ ਪੁੱਛਦਾ ਹੁੰਦਾ ਯਾਰ, ਮੈਂ ਕਿਹਾ ਵੀ ਉਹਨਾਂ ਕੋਲ ਧੌਣਾਂ ਲਾਹੁਣ ਲਈ ਤਲਵਾਰਾਂ ਸੀ, ਕਿਰਪਾਨਾਂ ਸੀ, ਨੇਜੇ ਸੀ, ਖੰਡੇ ਸੀ, ਤੇ ਉਹਨਾਂ ਕੋਲ ਇੱਕ ਪਿਆਜ਼ ਕੱਟਣ ਲਈ ਕਰਦ ਨਹੀਂ ਬਣੀ, ਇੱਕ ਚਾਕੂ ਨਹੀਂ ਬਣਿਆ, ਉਹ ਮੁੱਕੀ ਕਿਉਂ ਮਾਰਦੇ ਸੀ?
ਹਾਂ, ਇਹ ਮਾਰਦੇ ਮੁੱਕੀ, ਸਹੀ ਗੱਲ।
ਮੁੱਕੀ ਦੇ ਪਿੱਛੇ ਜਦੋਂ ਤੁਸੀਂ ਉੱਤੇ ਮੁੱਕੀ ਮਾਰੋਗੇ ਤਾਂ ਉਹਨੇ ਖਿੱਲਰ ਜਾਣਾ, ਉਹਨੇ ਫਟ ਜਾਣਾ, ਫਿਰ ਕੱਟਿਆ ਨਹੀਂ ਜਾਣਾ, ਉਹਨੇ ਫਟਣਾ। ਜਦੋਂ ਫਟੇਗਾ, ਝਿੱਲੀ ਆਪਣੇ ਆਪ ਬਾਹਰ ਆ ਜਾਂਦੀ ਹੈ। ਤੇ ਤੁਹਾਨੂੰ ਝਿੱਲੀ ਲਾਹੁਣੀ ਸੌਖੀ ਹੋ ਜਾਣੀ, ਕਿਉਂਕਿ ਜੇ ਉਹ ਝਿੱਲੀ ਅੰਦਰ ਚਲੇਗੀ, ਉਹਨੇ ਡਾਈਜੈਸਟ ਗਲਣਾ ਨਹੀਂ ਆ। ਤਾਂ ਪੇਟ ਦੇ ਵਿੱਚ ਬਹੁਤ ਵੱਡੀਆਂ ਭਿਅੰਕਰ ਬਿਮਾਰੀਆਂ ਦਾ ਕਾਰਨ ਬਣ ਜਾਂਦੀ ਉਸ ਝਿੱਲੀ। ਠੀਕ ਹੈ, ਤਾਂ ਉਹ ਹੋ ਗਿਆ ਆਪਣੇ ਆਪ ਹੀ, ਉਹ ਸ਼ਰਾਫ ਹੋ ਗਿਆ ਨਾ।
ਬਿਲਕੁਲ।
ਹਾਂ, ਤਾਂ ਤੁਸੀਂ ਦੁਬਾਰਾ ਪਿਆਜ਼ ਨਹੀਂ ਖਾਣਾ।
ਅੱਜ ਕੱਲ੍ਹ ਤਾਂ ਕਹਿੰਦੇ ਵੀ ਗੋਲ ਗੋਲ ਕੱਟਿਆ ਹੋਵੇ ਫੇਰ ਹੀ ਸਵਾਦ ਆਉਂਦਾ ਪਿਆਜ਼।
ਦੇਖੋ, ਹਾਂ ਬਿਲਕੁਲ, ਕਿਉਂਕਿ ਸਾਇੰਸ ਨਹੀਂ ਪਤਾ ਨਾ। ਸਾਡੇ ਘਰੇ ਲਸਣ ਹੋਵੇ, ਸਾਡੇ ਘਰੇ ਪਿਆਜ਼ ਹੋਵੇ, ਸਾਡੇ ਘਰੇ ਅਦਰਕ ਹੋਵੇ, ਤਾਂ ਅਸੀਂ ਫਲੂ ਤੇ ਜ਼ੁਕਾਮ ਤੇ ਦਮੇ ਨਾਲ ਮਰ ਜਾਈਏ। ਲੌਜਿਕ ਨਹੀਂ ਸਮਝ ਆ ਰਿਹਾ। ਸਾਡੇ ਘਰੇ ਹਲਦੀ ਹੋਵੇ ਤੇ ਅਸੀਂ ਕੈਂਸਰ ਨਾਲ ਮਰਦੇ ਫਿਰੀਏ। ਲੌਜਿਕ ਨਹੀਂ ਸਮਝ ਆ ਰਿਹਾ।
ਹਲਦੀ ਕਿਵੇਂ ਤੋੜ ਆ ਕੈਂਸਰ ਦਾ?
ਹਲਦੀ ਆਲਰੇਡੀ ਕੁਰਕੁਮਿਨ ਕੰਪਾਊਂਡ, ਕੁਰਕੁਮਿਨ ਨਾਮ ਦਾ ਜਿਹੜਾ ਕੰਪਾਊਂਡ ਆ, ਉਹਦੇ ਵਿੱਚ ਪਾਇਆ ਜਾਂਦਾ ਹੈ, ਜਿਹੜਾ ਕਿ ਐਂਟੀ ਕੈਂਸਰ ਪ੍ਰਾਪਰਟੀ ਹੈ। ਠੀਕ ਹੈ, ਕੱਚੀ ਹਲਦੀ ਦੀ ਗੰਢੀ ਲਵੋ ਔਰ ਅਪਰੋਕਸ 1 ਇੰਚ ਉਹਦਾ ਪੀਸ ਕੱਟ ਲਓ।
ਠੀਕ ਹੈ, 1 ਇੰਚ ਕੱਟ ਲਿਆ, ਓਕੇ।
1 ਇੰਚ ਲੰਬਾ ਕੱਟ ਲਓ ਔਰ ਤੁਹਾਡੇ ਉਂਗਲ ਦੇ ਪੋਟੇ ਦਾ ਹਾਫ ਹੋਵੇ ਉਹ। ਅਗਰ ਉਹਦੀ ਥਿਕਨੈਸ, ਮੋਟਾਈ ਕਿੰਨੀ, ਠੀਕ ਹੈ।
ਸਮਝ ਗਿਆ। ਹਾਫ ਹੋਵੇ।
ਉਂਗਲ ਦੇ ਪੋਟੇ ਦਾ ਹਾਫ ਹੋਵੇ, ਲੰਬਾਈ ਉਹਦੀ 1 ਇੰਚ ਹੋਵੇ। ਦਾੜ ਥੱਲੇ ਰੱਖ ਲਓ। ਚਬਾਈ ਚੱਲੋ। ਸਵੇਰੇ ਚਬਾਓ ਖਾਲੀ ਪੇਟ, ਸ਼ਾਮ ਨੂੰ 5-6 ਵਜੇ ਪੇਟ ਫੇਰ ਖਾਲੀ ਹੋ। ਜਿਹੜੇ ਦਮੇ ਦੇ ਮਰੀਜ਼ ਆ, ਉਹਨਾਂ ਦੀ ਦਵਾਈ ਹੈ। ਹਾਂ, ਉਹ ਲੰਗਸ ਦੇ ਵਿੱਚ ਕੈਪਿਲਰੀ 'ਚ ਜਾ ਕੇ ਇਨਫਲੇਮੇਸ਼ਨ ਨੂੰ ਘਟਾ ਦਿੰਦੀ ਹੈ। ਜਦੋਂ ਦਮੇ ਦਾ ਜਿਹੜਾ ਮਰੀਜ਼ ਆ, ਉਹਦੀ ਇਨਫਲੇਮੇਸ਼ਨ ਹੁੰਦੀ ਹੈ ਅੰਦਰ, ਸਵੈਲਿੰਗ ਵੱਧ ਜਾਂਦੀ ਹੈ ਲੰਗਸ ਦੇ ਅੰਦਰ, ਤਾਂ ਉਹਨੂੰ ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਕੈਪਿਲਰੀਜ਼ ਓਪਨ ਨਹੀਂ ਹੁੰਦੀਆਂ, ਬਲੱਡ ਫਲੋ ਨਹੀਂ ਕਰਦਾ ਫਿਰ, ਤੇ ਇਹ ਫਲੋ ਕਰਵਾ ਦਿੰਦੀ ਹੈ। ਦੂਸਰਾ ਹੈ, ਸਭ ਤੋਂ ਬੈਸਟ ਬਲੱਡ ਥਿਨਰ ਹੈ। ਠੀਕ ਹੈ, ਹਲਦੀ ਸਾਡੇ ਘਰਾਂ ਦੇ ਵਿੱਚ, ਅਸੀਂ ਦਮੇ ਤੋਂ ਜਾਂਦੇ ਰਹੀਏ, ਅਸੀਂ ਹਾਈ ਬੀਪੀ, ਲੋ ਬੀਪੀ ਤੋਂ ਕਲੌਟ ਬਣ ਰਹੇ ਨੇ, ਹਲਦੀ ਸਾਡੇ ਕੋਲ ਹੈ। ਕੱਚੀਆਂ ਗੰਢੀਆਂ ਰੱਖੋ ਹਾਂ। ਇਨਸਟੈਂਟ। ਤਾਂ ਹਾਂ, ਅੱਗੇ ਲਸਣ ਸਾਡੇ ਕੋਲ ਹੈ ਕਿ ਕਿਸੇ ਨੂੰ ਵੀ ਇੱਕਦਮ ਪਸੀਨਾ ਆ ਗਿਆ, ਅੰਜਾਈਨਾ ਪੇਨ ਸ਼ੁਰੂ ਹੋ ਗਈ, ਜਿਹਨੂੰ ਆਪਾਂ ਹਾਰਟ ਅਟੈਕ ਦੀ ਪੇਨ ਕਹਿ ਦਿੰਦੇ ਹਾਂ, 3 ਤੋਂ 4 ਜਾਂ ਮੈਕਸਿਮਮ 5 ਕਲੀਆਂ ਤੁਸੀਂ ਫੜਨੀਆਂ ਨੇ ਲਸਣ ਦੀਆਂ, ਉਹਦੇ ਮੂੰਹ 'ਚ ਪਾ ਲਓਗੇ, ਮਤਲਬ ਚਬਾ ਜਾ। ਹਾਂ, ਕਿਉਂਕਿ ਉਸ ਟਾਈਮ ਤੇ ਐਮਰਜੈਂਸੀ ਹੈ। ਠੀਕ ਹੈ, ਜੇ ਇਨਸਟੈਂਟ ਤੁਸੀਂ ਇਹ ਤਾਂ ਦੱਸਣ ਦਾ ਮਤਲਬ ਹੈਗਾ ਕਿ ਘਰ ਦੇ ਵਿੱਚ ਕਿਸੇ ਨਾਲ ਵਾਪਰ ਜੇ, ਬੀਪੀ ਹਾਈ ਕਿਤੇ ਵੀ ਹੋ ਜੇ, ਭਾਵੇਂ ਪੈਰਾਲਾਈਜ਼ ਦਾ ਅਟੈਕ ਹੋ ਜਾਵੇ, ਆਪਾਂ ਹਾਰਟ ਅਟੈਕ ਨੂੰ ਵੀ ਸਾਈਡ, ਪੈਰਾਲਾਈਜ਼ ਦਾ ਰੰਗ ਕਿਸੇ ਨੂੰ ਹੋ ਜਾਂਦਾ। ਤੁਹਾਡੇ ਕੋਲ ਲਸਣ ਦੀ ਪਿਆ ਵਾ, ਪੰਜ ਗੰਢੀਆਂ ਕੱਢੋ, ਸੌਰੀ, ਗੰਢੀ ਚੋਂ ਪੰਜ ਕਲੀਆਂ ਕੱਢੋ ਤੇ ਉਹਦੇ ਮੂੰਹ 'ਚ ਪਾ ਦੇਣੀਆਂ। ਉਹਨੂੰ ਕਿ ਚਬਾ ਜਾ। ਠੀਕ ਹੈ।
ਜੇ ਅਧਰੰਗ ਦਾ ਅਟੈਕ ਹੋ ਗਿਆ ਤਾਂ ਵੀ?
ਚਾਹੇ ਅਧਰੰਗ ਦਾ ਅਟੈਕ ਆ, ਚਾਹੇ ਉਹਨੂੰ ਹਾਰਟ ਦਾ ਅਟੈਕ।
ਪਰ ਇੱਥੇ ਅਧਰੰਗ ਹੋ ਜਾਏ, ਉਹ ਕਹਿੰਦੇ ਵੀ ਫੀਮ ਮੰਗਾ ਕਿਸੇ ਨਾ ਕਿਸੇ ਤੋਂ।
ਫੀਮ ਕੀ ਲੌਜੀਕ ਕੀ ਹੈ?
ਬਸ ਐਂ ਜੇ ਸੁਣਦੇ ਵੀ ਕਹਿੰਦੇ ਫੀਮ ਚੰਗੀ ਹੁੰਦੀ
ਉਹਦੇ ਪਿੱਛੇ ਪਰਸੈਪਸ਼ਨ ਵੀ ਇਹ ਹੈ ਨਾ ਕਿ ਖੂਨ ਪਤਲਾ ਕਰਦੀ ਹੈ। ਹਾਲੀ ਕਿ ਉਹ ਇੰਨਾ ਜ਼ਿਆਦਾ ਖੂਨ ਪਤਲਾ ਨਹੀਂ ਕਰਦੀ ਜਿੰਨਾ ਲਸਣ ਨੇ ਕਰਨਾ।